ਤੇ ਲਓ ਜੀ, ਆਪਣੇ ਕੋਲ ਸਟਾਕ ਆ ਗਿਆ ਫਿਰ ਨਵਾਂ। ਤੁਹਾਨੂੰ ਪਤਾ ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ ਤੇ ਉਹਦੇ ਕਰਕੇ ਬਸ ਮੈਂ ਇੱਧਰ ਲੱਗੀ ਪਈ ਸੀ। ਆਹ ਤਾਂ ਆਪਣੀ ਕਿਸੇ ਭੈਣ ਦਾ ਗਰਮ ਸੂਟ ਹੈ, ਜਿਹੜੀ ਆਪਾਂ ਵੀਡੀਓ ਪਾਈ ਸੀ ਉਹ ਹੈ। ਤੇ ਬਾਕੀ ਸਟਾਕ ਆਇਆ ਜੀ ਖਾਦੀ ਦੇ ਉੱਤੇ, ਬਹੁਤ ਸੋਹਣੇ ਪ੍ਰਿੰਟ ਆਏ ਨੇ, ਚੈੱਕ ਕਰੋ। ਮੈਂ ਇਹਨਾਂ ਦੀ ਵੀਡੀਓ ਪਾਵਾਂਗੀ ਪੰਜਾਬੀ ਪਹਿਰਾਵੇ ਤੇ, ਉੱਥੇ ਚੈੱਕ ਕਰ ਲਿਓ, ਠੀਕ ਹੈ ਤੁਸੀਂ। ਤੇ ਵਲੌਗ ਆਪਾਂ ਸ਼ੁਰੂ ਕਰਤਾ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਬਣੇ ਰਹੋ ਵਲੌਗ 'ਚ। ਤੇ ਇੱਧਰ ਆਪਾਂ ਮੈਂ ਕਿਹਾ ਸਵੇਰੇ ਸਵੇਰੇ ਬਸ ਵੀਡੀਓ ਸ਼ੂਟ ਕਰਨ ਲੱਗੇ ਸੀ ਪੰਜਾਬੀ ਪਹਿਰਾਵੇ ਵਾਸਤੇ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਥੋੜਾ ਬਹੁਤਾ ਸ਼ੇਅਰ ਕਰ ਦਈਏ।
ਕਿੰਨਾ ਘੈਂਟ ਆ ਯਾਰ ਆਹ।
ਹਾਂ, ਸੂਟ ਬਹੁਤ ਘੈਂਟ ਨੇ ਇਹ ਸਾਰੇ। ਇਹ ਆਏ ਨੇ ਸ਼ਿਮਰ ਦੇ ਵਿੱਚ, ਬਹੁਤ ਪਿਆਰੇ ਨੇ ਸ਼ਿਮਰ ਦੇ ਵਿੱਚ।
ਬਹੁਤ ਘੈਂਟ ਆ ਬਈ ਇਹ।
ਬਹੁਤ ਸੂਟ ਸੋਹਣੇ ਆ। ਇੱਕ ਆਹ ਕਲਰ ਹੈ, ਇੱਕ ਆਹ ਕਲਰ ਹੈ। ਇਹ ਦੋ ਦੋ ਮਤਲਬ ਸੂਟ ਨੇ, ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਅਗਰ ਕੋਈ ਮੇਰੀ ਭੈਣ ਬਾਏ ਕਰਨਾ ਚਾਹੁੰਦੀ, ਦੋ ਦੋ ਲੈ ਲਿਓ। ਜ਼ਿਆਦਾ ਨੌਲੇਜ ਲੈਣੀ ਤੇ ਤੁਸੀਂ ਪੰਜਾਬੀ ਪਹਿਰਾਵੇ ਤੇ ਜਾ ਕੇ ਚੈੱਕ ਕਰ ਲਿਓ, ਠੀਕ ਹੈ ਜੀ ਵੀਡੀਓ। ਇੱਕ ਆਹ ਮਸਟਰਡ ਕਲਰ ਹੈ ਤੇ ਆਹ ਖਾਦੀ ਦੇ ਵਿੱਚ ਆਹ ਕਲਰ ਆਏ ਨੇ, ਇੱਕ ਬਲੂ ਕਲਰ ਆ ਵੀ ਦੋ ਸੂਟ ਮਿਲਣਗੇ ਤੁਹਾਨੂੰ, ਠੀਕ ਹੈ। ਆਹ ਇੱਕ ਹੀ ਮਿਲੂਗਾ।
ਇਹ ਸਲਵਾਰ ਹੈ ਨਾਲ?
ਹਾਂ, ਇਹ ਸਲਵਾਰ ਹੈ।
ਘੈਂਟ ਆ ਯਾਰ ਇਹ।
ਇੱਕ ਆਹ ਕਲਰ ਹੈ, ਇੱਕ ਆਹ ਕਲਰ, ਦੋ ਦੋ ਸੂਟ ਨੇ ਸਾਰੇ। ਇਹ ਆ ਗਏ ਨੇ, ਆਪਾਂ ਵੀਡੀਓ ਹੁਣ ਛੇਤੀ ਸ਼ੂਟ ਕਰਾਂਗੇ। ਤੇ ਇੱਕ ਆ ਆਪਣੀ ਭੈਣ ਇਟਲੀ ਵਾਲੀ ਦਾ ਕੋਰੀਅਰ ਜਾਣਾ, ਜਿਹੜੇ ਆਪਾਂ ਨੇ ਵੀ ਆਪਣੇ ਪੰਜਾਬੀ ਪਹਿਰਾਵੇ ਤੇ ਨਾ ਸਟੇਟਸ ਪਾਇਆ ਸੀ, ਜਾਰਜਟ ਦੇ ਸੂਟ, ਮਤਲਬ ਸਟਾਕ ਆ ਗਿਆ ਸੀ, ਉਹਨਾਂ ਨੇ ਆਪਣੇ ਚਾਰ ਹੋਲਡ ਕਰਵਾਏ ਨੇ। ਜਿਹੜੀ ਵੀ ਮੇਰੀ ਭੈਣ ਨੂੰ ਚਾਹੀਦੀ ਨਾ, ਆਪਣੇ ਕੋਲ ਥੋੜੇ ਜਿਹੇ ਕਲਰ ਹੋਰ ਨੇ, ਤੁਸੀਂ ਪਸੰਦ ਕਰਕੇ ਲੈ ਸਕਦੇ ਹੋ, ਠੀਕ ਹੈ ਜੀ। ਇਹ ਉਹਨਾਂ ਦਾ ਕੋਰੀਅਰ ਜਾਣਾ, ਉਹਨਾਂ ਦਾ ਕੋਰੀਅਰ ਜਾਏਗਾ ਕੱਲ੍ਹ ਜਾਂ ਪਰਸੋਂ ਤੱਕ ਕੋਰੀਅਰ ਜਾਏਗਾ ਉਹਨਾਂ ਦਾ। ਇਹ ਜਾਰਜਟ ਦਾ ਬਹੁਤ ਸੋਹਣਾ ਫੈਬਰਿਕ। ਇੱਕ ਸੱਚ ਸਾਡੀ ਭੈਣ ਪੁੱਛ ਰਹੀ ਕਿ ਇਹ ਫੈਬਰਿਕ ਕਿਵੇਂ ਦਾ, ਤੇ ਮੈਂ ਤੁਹਾਨੂੰ ਦੱਸਦਾ ਕਿ ਦੇਖੋ, ਇਹ ਬਹੁਤ ਸੋਹਣੀ ਸੌਫਟ ਵਾਲੀ ਜਾਰਜਟ ਆ, ਉਹ ਨਹੀਂ ਹੈਗੀ ਜਿਹੜੀ ਹਾਰਡ ਜੀ, ਉਹ ਚੀਜ਼ ਨਹੀਂ ਹੈਗੀ। ਠੀਕ ਹੈ ਜੀ, ਚਲੋ ਕਰਦੇ ਹਾਂ ਵੀਡੀਓ ਸ਼ੂਟ, ਮਿਲਦੇ ਆ ਤੁਹਾਨੂੰ, ਤੁਸੀਂ ਬਣੇ ਰਹੋ ਸਾਡੇ ਵਲੌਗ 'ਚ। ਤੇ ਹੁਣ ਅਸੀਂ ਬਣਾਈਏ ਬ੍ਰੇਕਫਾਸਟ। ਜਿਹੜਾ ਬੰਦਾ ਪਿੱਛੇ ਵਲੌਗ ਬਣਾ ਰਿਹਾ ਨਾ, ਉਹ ਵਿਚਾਰਾ ਬੜੀ ਟੈਨਸ਼ਨ 'ਚ ਕਿ ਮੈਂ ਹਜੇ ਬੜੇ ਕੰਮ ਕਰਨੇ ਨੇ, ਮੇਰੇ ਬਹੁਤ ਕੰਮ ਪਏ ਨੇ ਕਰਨ ਵਾਲੇ। ਕਰਨਾ ਕੁਰਨਾ ਕੁਛ ਨਹੀਂ ਹੈਗਾ।
ਇੱਥੇ ਪੈਰ ਮਾਰਦੇ ਫਿਰੀ ਜਾਓ।
ਹਾਂ, ਮੈਂ ਪੈਰ ਮਾਰਦੀ ਹਾਂ ਤੇ ਤੁਸੀਂ
ਪੈਰ ਫਟਾਫਟ ਤਿਆਰ ਹੋ ਜਾਓ, ਅੱਜ ਫਿਰ ਕੋਰੀਅਰ ਕਰਾਉਣੇ ਨੇ। ਕੋਰੀਅਰ ਕਰਾ ਕੇ ਨਾਲੇ ਤਾਂ ਸਿੰਮੂ ਦਾ ਕੋਰੀਅਰ ਕਰਾ ਦਈਏ।
ਜਦੋਂ ਨਾ ਇਹਨਾਂ ਨੇ ਕੋਰੀਅਰ ਕਰਾਉਣ ਜਾਣਾ, ਮੈਨੂੰ ਨਾਲ ਲੈ ਕੇ ਜਾਣਾ। ਜਿੱਦਣ ਮੈਨੂੰ ਨਹੀਂ ਨਾ ਨਾਲ ਲੈ ਕੇ ਜਾਂਦੇ, ਜਿੱਦਣ ਮੈਨੂੰ ਨਹੀਂ ਨਾਲ ਲੈ ਕੇ ਜਾਂਦਾ ਅਵਤਾਰ, ਉਦਣ ਅਵਤਾਰ ਦਾ ਦਿਲ ਨਹੀਂ ਲੱਗਦਾ ਹੈਗਾ।
ਚੱਲ ਠੀਕ ਹੈ, ਮੈਂ ਇਕੱਲਾ ਹੀ ਲੈ ਜਾਊਂਗਾ। ਅੱਛਾ।
ਅੱਛਾ, ਹੁਣ ਕਿਉਂ ਅੱਖਾਂ 'ਚ ਘਸੁੰਨ ਦੇ ਰਹੇ ਹੋ? ਹੈਂ?
ਬਸ ਕੀ ਕਰੀਏ ਯਾਰ, ਲੇਟ ਕਰਾਉਣਾ, ਫਿਰ ਮੈਂ ਆਫਿਸ ਵੀ ਜਾਣਾ, ਉੱਥੇ ਬੈਠਣਾ ਵੀ ਆਫਿਸ 'ਚ।
ਬਣੇ ਕੀ ਹੋ ਤੁਸੀਂ? ਤੁਹਾਡਾ ਤੇ ਆਫਿਸ ਸਾਰਾ ਦਿਨ ਆਫਿਸ, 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 ਆਫਿਸ ਹੀ ਰਹਿੰਦੇ ਹੋ ਸਾਰਾ ਦਿਨ, ਠੀਕ ਹੈ ਜੀ। ਤੇ ਅੱਜ ਜਿਹੜਾ ਮੌਸਮ ਹੈ ਜੀ, ਬਹੁਤ ਹੀ ਘੈਂਟ।
ਇਹ ਤਾਂ ਉਹ ਗੱਲ ਹੋ ਗਈ, ਤੇਰੀ ਦੋ ਟੱਕਿਆਂ ਦੀ ਨੌਕਰੀ ਹੈ ਤੇ ਮੇਰਾ ਲੱਖਾਂ ਦਾ ਬਿਜ਼ਨਸ ਜਾਵੇ ਹੈ।
ਹਾਂ। ਹਾਂ, ਉਹ ਕਹਿੰਦੀ ਲੱਖਾਂ ਦਾ ਸਾਵਣ ਜਾਏ, ਆਪਣੇ ਲੱਖਾਂ ਦਾ ਬਿਜ਼ਨਸ ਜਾਏ।
ਤੇਰੀ ਦੋ ਟੱਕਿਆਂ ਦੀ ਨੌਕਰੀ।
ਹਾਂ, ਤੇ ਮੈਂ ਤੁਹਾਨੂੰ ਮੌਸਮ ਦਿਖਾਨੀ ਆ ਜੀ ਬਾਹਰ ਦਾ। ਦੇਖੋ ਜੀ, ਧੁੱਪ ਚੜੀ ਅੱਜ ਸਵੇਰੇ ਹੀ, ਬਹੁਤ ਸੋਹਣਾ ਸਾਫ਼ ਮੌਸਮ ਹੈ। ਤੇ ਕਰਦੇ ਹਾਂ ਆਪਾਂ ਵੀ ਕੰਮ ਕਾਰ। ਮੈਂ ਅੱਜ ਫੇਰ ਜਾਓ, ਤੁਹਾਨੂੰ ਰੋਟੀਆਂ ਦੇ ਅੱਗੇ ਉਹਦਾ ਆਪਣੇ ਕਿਸੇ ਆਰਤੀ ਦੀ ਦਾ ਮੈਸੇਜ ਆਇਆ ਸੀ।
ਰੋਟੀ ਪਕਾਓ ਫਟਾਫਟ।
ਉਹ ਕਹਿੰਦੇ, ਦੀਦੀ, ਮੇਰੇ ਘਰ ਵਾਲੇ ਦਾ ਵੀ ਇਹੀ ਕੰਮ ਹੈ, ਰੋਟੀਆਂ, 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 24 ਘੰਟੇ ਰੋਟੀਆਂ ਵੱਲ ਹੀ ਧਿਆਨ ਹੈ।
ਉਹ ਰੋਟੀ ਪਕਾਓ ਤੇ ਆਪਣਾ ਟਿਫਨ ਤਿਆਰ ਕਰੋ ਤੇ ਮੈਂ
ਬੰਦੇ ਨੂੰ ਨਾ ਬਸ ਰੋਟੀਆਂ ਹੀ ਚਾਹੀਦੀਆਂ, ਜਨਾਨੀ ਦੇ 100 ਕੰਮ ਆ। ਮੈਂ ਸਵੇਰ ਉੱਠ ਕੇ ਝਾੜੂ ਲਾਇਆ ਹੁਣ ਖਲਾ
ਉਹ ਵੀ ਕਿੱਥੇ ਰੱਖੇ ਨੇ? ਸੁੱਕਣੇ ਪਾਤੇ।
ਵਾਹ, ਡਰਾਮੇ ਕਰ ਕਰਕੇ ਟਾਈਮ ਪਾਸ ਕਰੀ ਜਾਣਾ। ਮੈਂ ਚਾਹ ਪੀ ਲਾਂ ਪਹਿਲਾਂ, ਓਨਾ ਚਿਰ ਨਹੀਂ ਮੈਂ ਕੁਝ ਵੀ ਕਰਨਾ। ਮੇਰੀ ਚਾਹ ਬਣ ਗਈ ਜੀ। ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ, ਆਪਾਂ ਕਰਦੇ ਹਾਂ ਵਲੌਗ ਕੰਟੀਨਿਊ। ਪਹਿਲਾਂ ਬਾਸੀ ਸਾਹਿਬ ਨੂੰ ਤੋਰੀਏ। ਇਧਰ ਕੱਪੜੇ ਆਪਾਂ ਕੱਢ ਕੇ ਰੱਖਤੇ, ਠਹਿਰ ਕੇ ਕਰਦੇ ਹਾਂ ਵੀਡੀਓ ਸ਼ੂਟ। ਮੈਨੂੰ ਵੀਡੀਓ ਅੱਜ ਮੈਨੂੰ ਲੱਗਦਾ ਇਕੱਲੀ ਨੂੰ ਸ਼ੂਟ ਕਰਨੀ ਪੈਣੀ, ਨਹੀਂ ਤਾਂ ਫਿਰ ਜੇ ਸ਼ਾਮ ਨੂੰ ਦਮਨ ਆਈ ਉਹਦੇ ਨਾਲ ਸ਼ੂਟ ਕਰਾਂਗੇ, ਕਿਉਂਕਿ ਫਿਰ ਕੈਮਰਾ ਫੜਨ ਦਾ ਔਖਾ ਹੋ ਜਾਂਦਾ, ਸਟੈਂਡ ਤੇ ਲਾਉਣਾ ਪੈਂਦਾ। ਜੇ ਆਪਾਂ ਸਟੈਂਡ ਤੇ ਲਾਉਂਦੇ ਹਾਂ ਫਿਰ ਚੰਗੀ ਤਰ੍ਹਾਂ ਸੂਟ ਦਿਖਾਏ ਨਹੀਂ ਜਾਂਦੇ। ਹਾਏ, ਬੜੇ ਸੋਹਣੇ ਕਲਰ ਨੇ, ਬਹੁਤ ਸੋਹਣੇ ਕਲਰ ਨੇ ਇਹ। ਤੇ ਮੈਂ ਮਸ਼ੀਨ ਲਾਈ ਹੋਈ, ਥੋੜ੍ਹੇ ਜਿਹੇ ਕੱਪੜੇ ਸੀ ਮੇਰੇ ਧੋਣ ਵਾਲੇ, ਚਲੋ ਉਹ ਵੀ ਧੋ ਲਾਂ। ਤੇ ਅੱਜ ਮੌਸਮ ਸਾਫ ਸੁਥਰਾ ਹੈ, ਇੱਧਰੋਂ ਸਾਫ ਹੋ ਗਿਆ। ਉਹ ਛੱਡ ਦਿਓ, ਉਹ ਸਾਡੇ ਦੀਵਾਨ ਤੇ ਕੱਪੜੇ ਐਂ ਹੀ ਪਏ ਰਹਿੰਦੇ ਨੇ, ਕਿਉਂਕਿ ਵੀਡੀਓ ਸ਼ੂਟ ਕਰਨੀ ਹੁੰਦੀ ਤੇ ਉੱਥੇ ਹੀ ਪਏ ਰਹਿੰਦੇ ਨੇ। ਇੱਧਰ ਆ ਗਿਆ ਕੋਰੀਅਰ, ਨਿੱਕਾ ਜਿਹਾ ਕੋਰੀਅਰ, ਬੋਰੋ ਪਲੱਸ।
ਉਹਨੇ ਦਾ ਮਾਲ ਨਹੀਂ ਗਾ।
ਇਹ ਤੇਰੇ ਇੰਨੇ ਕੁ ਕੋਰੀਅਰ ਦਾ 1300 ਰੁਪਈਆ ਲੱਗਿਆ।
300 ਗ੍ਰਾਮ ਹੋਰ ਪਾ ਦੇ ਤਾਂ ਵੀ ਇੰਨੇ ਰਹੂਗਾ।
ਚਾਰ ਬੋਰੋ ਪਲੱਸ ਬਸ।
300 ਗ੍ਰਾਮ ਹੋਰ ਪਾ ਦੇ ਤਾਂ ਵੀ ਇੰਨੇ ਰਹੂਗਾ, 1300 ਰੁਪਈਆ।
400 ਦੀ ਬੋਰੋ ਪਲੱਸ, 1300 ਰੁਪਈਆ ਕੋਰੀਅਰ ਚਾਰਜਸ।
ਹਾਂਜੀ, 1605 ਹੋ ਜਾਣਗੇ। ਅੱਛਾ।
ਬਸ ਠੀਕ ਹੈ, ਕੋਈ ਗੱਲ ਨਹੀਂ, ਹੁਣ ਰਹਿਣ ਦਿਓ। ਤੇ ਲਓ ਜੀ, ਆਪਾਂ ਕੋਰੀਅਰ ਕਰਵਾ ਕੇ ਆ ਗਏ ਸੀ। ਇੱਧਰ ਆਪਾਂ ਕੱਪੜੇ ਧੋਤੇ ਥੋੜ੍ਹੇ ਜਿਹੇ, ਉਹ ਸੁੱਕਣੇ ਪਾਤੇ ਤੇ ਪੂਰੀ ਧੁੱਪ ਲੱਗੀ ਹੋਈ ਪਈ ਹੈ। ਮੌਸਮ ਐਨ ਵਧੀਆ ਹੋਇਆ ਪਿਆ ਅੱਜ, ਗਰਮੀ ਲੱਗ ਰਹੀ, ਧੁੱਪੇ ਬੈਠੇ ਆ। ਤੇ ਬਸ ਮੈਂ ਵੀ ਆ ਕੇ ਥੋੜ੍ਹਾ ਚਿਰ ਰੈਸਟ ਕਰਕੇ ਹੁਣ ਕਰਦੇ ਹਾਂ ਕੰਮ ਕਾਰ ਆਪਾਂ। ਤੇ ਲਓ ਜੀ, ਆਪਾਂ ਵੀ ਆਪਣਾ ਰੋਟੀ ਪਾਣੀ ਖਾ ਲਿਆ, ਕਿਉਂਕਿ ਮੈਂ ਬ੍ਰੇਕਫਾਸਟ ਨਹੀਂ ਸੀ ਕਰਕੇ ਗਈ। ਤੇ ਟਾਈਮ ਹੋ ਗਿਆ ਦੁਪਹਿਰ ਦਾ ਤੇ ਇੱਧਰ ਸਾਡੇ ਦੋ ਨਮੂਨੇ ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਆਂਟੀ ਜੀ, ਮਾਸੀ ਜੀ।
ਕੱਲੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਤੇ ਇੱਧਰ ਵੀ ਸਤਿ ਸ਼੍ਰੀ ਅਕਾਲ ਬੁਲਾਉਣਾ ਕੈਮਰੇ 'ਚ ਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਵੈਰੀ ਗੁੱਡ। ਅੱਜ ਇਹ ਦੋ ਨਮੂਨੇ ਕਿੱਧਰੋਂ ਆ ਗਏ, ਮੈਨੂੰ ਸਮਝ ਨੀ ਲੱਗੀ।
ਸਕੂਲ ਤੋਂ।
ਸਕੂਲ ਤੋਂ। ਚਲ ਰੱਖੋ ਬੈਗ ਉੱਧਰ, ਪਾਣੀ ਲਿਆਵਾਂ?
ਹਾਂ।
ਲਓ ਜੀ, ਅੱਜ ਦਮਨ ਦੀ ਫਰੈਂਡ ਵੀ ਆਈ ਦਮਨ ਦੇ ਨਾਲ, ਤੇ ਹੁਣ ਅੱਜ ਖੂਬ ਮਸਤੀ ਚੱਲਣੀ ਹੈ।
ਹੂੰ। ਹੋਰ।
ਅੱਜ ਪੜ੍ਹਾਈ ਘੱਟ ਹੋਣੀ ਹੈ, ਮਸਤੀ ਜ਼ਿਆਦਾ ਹੋਣੀ ਹੈ।
ਨਹੀਂ, ਪੜ੍ਹਾਈ ਵੀ ਕਰਾਂਗੇ।
ਪੜ੍ਹਾਈ ਵੀ ਕਰਾਂਗੇ।
ਕਰਾਂਗੇ।
ਪੜ੍ਹਾਈ ਵੀ ਕਰਨੀ ਹੈ? ਅੱਛਾ ਠੀਕ ਹੈ। ਤੇ ਪਾਣੀ ਲਿਆਵਾਂ ਕਿ ਰੋਟੀ ਬਣਾਵਾਂ ਪਹਿਲਾਂ?
ਹਾਂਜੀ।
ਨਹੀਂ, ਭੁੱਖ ਨਹੀਂ।
ਅੱਛਾ, ਕੀ ਖਾ ਕੇ ਆਈਆਂ ਤੁਸੀਂ?
ਕੁਛ ਵੀ ਨਹੀਂ।
ਫੇਰ ਭੁੱਖ ਕਿਉਂ ਨਹੀਂ?
ਝੂਠ ਬੋਲਦੀ ਆ।
ਨਾ ਪਾਣੀ ਪੀਓ, ਮੈਂ ਬਣਾਉਣੀ ਆ, ਰੋਟੀ ਬਣਾਉਣੀ ਆ, ਠੀਕ ਹੈ। ਹਾਂ, ਤੂੰ ਵਲੌਗ 'ਚ ਵੇਖਨੀ ਨਾ, ਵਲੌਗ 'ਚ ਮੈਂ ਮੋਟੀ ਲੱਗਦੀ ਆ ਹਨਾ? ਸਾਹਮਣੇ ਦੇਖ, ਹਾਂ ਹਨਾ, ਵਲੌਗ 'ਚ ਮੋਟੀ ਲੱਗਦੀ ਆ, ਸਾਹਮਣੇ ਮੈਂ ਪਤਲੀ ਲੱਗਦੀ ਆ।
ਹਾਂ, ਵਲੌਗ ਚ ਲੱਗਦੇ ਹੋ।
ਤਾਂ ਕਰਕੇ ਗੁਰਮਨ ਕਹਿ ਰਹੀ ਕਿ ਦਮਨ ਦੀ ਮੰਮਾ ਸਲਿਮ ਹੋ ਗਈ ਹੈ।
ਚਲੋ, ਮੈਨੂੰ
ਸਲਿਮ ਸਲਿਮ।
ਮੰਮਾ ਦਾ ਸਾਰਾ ਮੇਰੇ ਤੇ ਜਾ ਰਿਹਾ, ਮੈਂ ਮੋਟੀ ਹੋਈ ਜਾ ਰਹੀ,
ਬਹੁਤ ਖੁਸ਼ੀ ਹੋਈ।
ਹਾਂ।
ਮੰਮਾ ਸਲਿਮ ਹੋਈ ਜਾ ਰਹੀ ਹੈ।
ਹਾਂ, ਆ ਇੱਕ ਇੱਕ ਰੋਟੀ ਖਾਧੀ ਹੈ। ਤੁਸੀਂ ਮੈਨੂੰ ਪਤਾ ਹੈ ਹੁਣ ਜਾਣ ਲੱਗੀਆਂ ਬਾਹਰੋਂ ਖਾਓਗੀਆਂ ਕੁਛ।
ਨਹੀਂ ਨਹੀਂ, ਜਾਣਾ ਤਾਂ ਅਸੀਂ ਕਿੱਥੇ ਹੈ?
ਟਿਊਸ਼ਨ ਜਾਣਾ? ਟਿਊਸ਼ਨ, ਹਾਂ ਜਾਣਾ ਟਿਊਸ਼ਨ।
ਟਿਊਸ਼ਨ ਜਾਣਾ ਹੈ? ਇਹ ਕਿੱਥੇ ਰਹੂਗੀ ਫਿਰ?
ਤੇਰੇ ਨਾਲ ਹੀ ਜਾਊਗੀ, ਤੇਰੀ ਫਰੈਂਡ ਤੇਰੇ ਨਾਲ ਹੀ ਜਾਊਗੀ।
ਜਾਣਾ ਟਿਊਸ਼ਨ?
ਤੇ ਹੋਰ ਇਹਨੂੰ ਵਿਚਾਰੇ ਨੂੰ ਬਾਹਰ ਸਿੱਟਦੀ ਉੱਥੇ।
ਬਾਹਰ ਬਾਹਰ ਪੈ ਜੂਗਾ ਟਿਊਸ਼ਨ ਦੇ ਗੇਟ ਤੇ।
ਹਾਂ, ਹੋਰ ਬਾਹਰ ਸਿੱਟਦੀ, ਹੋਰ ਕੀ। ਕਹਿੰਦੀ ਇਹ ਕਿੱਥੇ ਰਹੂਗੀ, ਇਹ ਤੇਰੇ ਨਾਲ ਹੀ ਰਹੂਗੀ।
ਟਿਊਸ਼ਨ ਦੇ ਗੇਟ ਤੇ ਬਹਿ ਜੂਗੀ ਪੈਰਾਂ ਭਾਰ।
ਜੇ ਤੇਰੇ ਨਾਲ ਆਈ ਤੇ ਤੇਰੇ ਨਾਲ ਹੀ ਰਹੂਗੀ ਵਿਚਾਰੀ। ਲੈ ਲਿਓ ਜੋ ਖਾਣਾ ਨਾ ਉੱਥੋਂ ਲੈ ਲਿਓ ਜਾਂਦੇ, ਠੀਕ ਹੈ। ਮੈਨੂੰ ਪਤਾ ਤੁਹਾਨੂੰ ਰੋਟੀ ਨਹੀਂ ਵਧੀਆ ਲੱਗਦੀ। ਹੁਣ ਬੋਲਦੀਆਂ ਨਹੀਂ।
ਕੀ ਹੈ ਦਮਨ?
ਇਹ ਦਮਨ ਬਣਾ ਰਹੀ ਹੈ ਨਾ, ਦਮਨ ਬੋਲਣਾ ਕੁਛ ਨਹੀਂ। ਦਮਨ ਲਿਆਈਏ ਬਣਾ ਕੇ ਸਾਡੇ ਲਈ ਕੌਫੀ, ਪੂਰੇ ਕੱਪ ਭਰ ਭਰ ਕੇ। ਤੇ ਦਮਨ ਨੂੰ ਕਮੈਂਟ ਵੀ ਆਏ ਸੀ ਕਿ ਦਮਨ ਤੂੰ ਕੌਫੀ ਬਹੁਤ ਜ਼ਿਆਦਾ ਪੀਣ ਲੱਗ ਪਈ। ਜਿੱਦਣ ਦੀ ਸਾਡੇ ਘਰੇ ਗੁਰਮਨ ਮਸ਼ੀਨ ਆਈ ਨਾ, ਇਹਨੇ ਕੌਫੀ ਦੀਆਂ ਰੇਲਾਂ ਬਣਾ ਰੱਖੀਆਂ ਨੇ।
ਹਾਂਜੀ।
ਤੇ ਦਮਨ ਆਪਣੀ ਫਰੈਂਡ ਲਈ ਕੌਫੀ ਬਣਾ ਕੇ ਲਈ। ਦਮਨ ਨੇ ਪਤਾ ਕੀਤਾ, ਉਹਨੂੰ ਕੱਪ ਚੱਕ ਕੇ ਨਾ ਐਂ ਫੜਾਤਾ, ਉਹਨੇ ਵਿਚਾਰੀ ਨੇ ਐਂ ਫੜ ਲਿਆ। ਉਹ ਇੰਨਾ ਤੱਤਾ, ਉਹ ਪੁੱਛੋ ਨਾ।
ਇੰਨਾ ਤੱਤਾ।
ਬਹੁਤ ਕੌਫੀ ਤਾਂ ਬਹੁਤ ਘੈਂਟ ਬਣਾਈ ਹੈ, ਪਰ ਕੰਮ ਥੋੜ੍ਹਾ ਜਿਹਾ ਖਰਾਬ ਕਰ ਦਿੱਤਾ ਦਮਨ।
ਮੈਂ ਬਣਾਉਣੀ ਘੰਟਾ, ਮੈਂ ਹੈ ਹੀ ਘੰਟਾ।
ਹੈਂ, ਇਹ ਕੀ ਹੁੰਦਾ? ਅੱਜ ਰੱਬ ਵੱਲੋਂ ਦਮਨ ਨੂੰ ਟਿਊਸ਼ਨ ਦੀ ਛੁੱਟੀ ਹੋ ਗਈ। ਦਮਨ ਦੀ ਆਪਣੀ ਫਰੈਂਡ ਨਾਲ ਟਾਈਮ ਸਪੈਂਡ ਕਰ ਲੇਗੀ ਦਮਨ ਫਿਰ।
ਹੋਰ
ਤੂੰ ਆਂਟੀ ਕਿਉਂ ਬਣ ਰਹੀ?
ਜੋ ਕਿਸੇ ਦੇ ਘਰ ਜਾਈਦਾ ਨਾ, ਥੋੜਾ ਮੈਨਰਸ ਨਾਲ ਬੈਠਣਾ ਹੁੰਦਾ।
ਹਾਂ, ਸਿੱਖ ਲੈ ਦਮਨ, ਤੂੰ ਵੀ ਕੁਛ ਸਿੱਖ ਲੈ, ਸਿੱਖ ਲੈ।
ਤੇਰੀ ਬੇਇੱਜ਼ਤੀ ਅੱਜ ਪੂਰੀ ਹੋਊਗੀ।
ਦੀਦੀ ਨੇ ਰੀਲ ਪਾਈ ਏ।
ਕਿਹੜੀ ਦਿਖਾਓ।
ਆਹ ਦੇਖ, ਜਿਹੜਾ ਆਪਾਂ ਸੂਟ ਬਣਾ ਕੇ ਭੇਜਿਆ ਸੀ, ਮੈਂ ਆਵਾਜ਼ ਬੰਦ ਕਰਤੀ ਇਹਦੀ।
ਉਹ ਵਾਚ ਅਗੇਨ ਆ ਗਿਆ।
ਤੇ ਆਹ ਵਾਲੀ ਵੀਡੀਓ ਚੱਲ ਰਹੀ। ਵੈਲਵਟ ਦਾ ਸੂਟ ਹੈ ਇਹ। ਲੈ ਤੂੰ ਵੀ ਦੇਖ ਲੈ, ਤੂੰ ਦੇਖ ਲਈ।
ਹਾਂਜੀ, ਮੈਂ ਦੇਖ ਲਈ ਸੀ।
ਇਹ ਸਿਮਰਨ ਜਾਗਦੀ ਹੈ, ਹੁਣ ਪਾਈ ਇਹਨੇ ਵੀਡੀਓ।
ਜਾਗਤੀ ਹੋਊਗੀ।
ਅੱਜ ਉਹਦੇ ਕੱਲ ਰਾਤ ਦੀ ਡਿਊਟੀ ਸੀ ਨਾ, ਤੇ ਉਹਦੇ ਕਹਿੰਦੀ ਮੇਰੀ ਫਿਰ ਕੰਮ 'ਚ ਨੀਂਦ ਖਰਾਬ ਹੋ ਜਾਂਦੀ, ਜੇ ਮੈਂ ਰਾਤ ਨੂੰ ਸੌਂਦੀ ਨਹੀਂ ਫਿਰ ਮੈਨੂੰ ਦਿਨੇ ਨੀਂਦ ਨਹੀਂ ਆਉਂਦੀ। ਫਿਰ ਉਸੇ ਹਿਸਾਬ ਨਾਲ ਬਣਿਆ ਹੋਇਆ ਸ਼ਡਿਊਲ ਉਹਦਾ।
ਦੀ ਤਾਂ ਮੌਜਾਂ ਕਰਦੀ ਹੈ। ਮੈਂ ਕਿਹਾ ਦੀ ਤਾਂ ਮੌਜਾਂ ਕਰਦੀ ਹੈ
ਹਾਂ,
ਕਿਹੜੀ ਦੀਦੀ?
ਸਿਮਰਨ ਦੀਦੀ।
ਹਾਂ, ਮੌਜਾਂ ਕਰਦੀ ਪੁੱਤ, ਮੌਜਾਂ ਨਹੀਂ ਹੈਗੀਆਂ ਦਮਨ ਇਹਨੂੰ।
ਵਧੀਆ ਦੀਦੀ ਘੁੰਮਦੀ ਹੈ, ਵੀਡੀਓ ਬਣਾਉਂਦੀ ਹੈ, ਖਾਂਦੇ ਨੇ ਪੀਂਦੇ ਨੇ।
ਹਾਂ, ਇਹ ਮੈਨੂੰ ਲੱਗਦਾ
ਖਾਂਦਾ ਤਾਂ ਬਾਹਲੀ, ਖਾਂਦੀ ਤਾਂ ਬਾਹਲਾ ਹੈ।
ਉਦਣ ਇਹਦੀ ਆਹੋ ਬਹੁਤ ਖਾਂਦੀ ਏ ਉਹ ਵਿਚਾਰੀ।
ਹੋਰ
ਪਤਾ ਪੁੱਤ ਲੱਗੀ ਉਹ ਮੈਕਡੀ ਚ ਹੈ, ਉੱਥੇ ਉਹਨੂੰ ਆਲਰੇਡੀ ਸਾਰਾ ਕੁਝ ਮਿਲ
ਹਾਂਜੀ, ਸਹੀ ਹੈ ਨਾ,
ਫ੍ਰੀ
ਹੀ ਜਾਣਾ
ਫ੍ਰੀ ਚ
ਮਿਲੀ ਜਾਂਦਾ।
ਹਨਾ, ਫਰਾਈਆਂ ਫਰੂਈਆਂ ਪਤਾ ਨਹੀਂ।
ਫਰੈਂਚ ਫਰਾਈਜ਼ ਕੱਢੇ।
ਪਤਾ ਨਹੀਂ ਫਰੈਂਚ ਫਰਾਈ ਨਹੀਂ, ਹੋਰ ਹੀ ਕੁਝ ਖਾਂਦੀ ਰਹਿੰਦੀ ਉਹ, ਗੋਲ ਗੋਲ ਜਿਹੇ ਲੱਡੂ ਆਟੇ ਜਿਹੇ ਦੇ ਹੁੰਦੇ, ਵਿੱਚ ਵਾਈਟ ਕਰੀਮ ਭਰੀ ਹੁੰਦੀ ਹੈ।
ਹਾਂ,
ਉਹਨੂੰ ਕਹੂੰਗੀ ਕਿ ਤੈਨੂੰ ਵੀਡੀਓ ਭੇਜੀ ਕਿਸੇ ਦਿਨ, ਦੇਖੀ। ਮੇਰੀ ਤਾਂ ਸੱਚੀ ਬਹੁਤ ਉਹ ਮੈਨੂੰ ਹੋਇਆ ਸੀਗਾ, ਮੈਂ ਦੀਦੀ ਕਦੋਂ ਖਵਾਏਂਗੀ?
ਪਤਾ ਵੀ ਨੀ ਲੱਗਦਾ ਹੁੰਦਾ ਨਾ ਵੀ ਹਾਂ ਕਿੰਨੇ ਬਣਾਏ ਨੇ, ਇੱਕ ਅੱਧਾ ਖਾ ਲੈਂਦਾ ਬੰਦਾ।
ਨਹੀਂ ਨਹੀਂ, ਇਹਨਾਂ ਨੂੰ ਪੇ ਕਰਨਾ ਪੈਂਦਾ, ਹਾਫ ਪੇ ਕਰਦੇ ਨੇ।
ਹੂੰ, ਸਹੀ ਗੱਲ ਹੈ।
ਮੈਂ ਖਾਣ ਦਾ
ਹਾਂ, ਖਾਣ ਦਾ ਹਾਫ।
ਨਹੀਂ, ਰਾਤ ਦੀ ਜਦੋਂ ਸ਼ਿਫਟ ਹੁੰਦੀ ਆ ਉਦੋਂ ਫ੍ਰੀ ਹੁੰਦਾ।
ਹਾਂ ਹਾਂ, ਬਾਕੀ ਹਾਫ ਪੇ ਕਰਦੇ ਨੇ।
ਰਾਤ ਨੂੰ ਇਹ ਖਾਂਦੀ, ਸਵੇਰ ਦੀ ਲੋੜ ਨਹੀਂ ਪੈਂਦੀ ਇਹਨੂੰ।
ਟੀਫਨ ਲਾਇਓ, ਟੀਫਨ ਚ ਪਾ ਕੇ ਲਿਆਓ।
ਸਹੀ ਗੱਲ ਹੈ।
ਆਹ ਦੇਖ ਲਓ, ਇਹ ਪੂਰੀ ਤਿਆਰੀ ਨਾਲ ਵਿਚਾਰੀ ਕੁੜੀ ਆਈ ਸੀ ਕਿ ਮੈਂ ਰਾਤ ਰਹਿਣਾ ਦਮਨ ਕੋਲ, ਤੇ ਪਿੱਛੋਂ ਆ ਗਿਆ ਫੋਨ ਇਹਦੇ ਭਰਾ ਦਾ, ਕਹਿੰਦਾ ਘਰੇ ਆ ਜਾ ਚੁੱਪ ਕਰਕੇ, ਨਹੀਂ ਤੇ ਮੈਂ ਜੁੰਡੀਆਂ ਪੱਟ ਦੇਣੀਆਂ ਤੇਰੀਆਂ। ਹੈਂ?
ਗੁੱਤ ਤੋਂ ਫੜ ਕੇ ਲੈ ਕੇ ਆ, ਚੱਲ ਘਰੇ।
ਹੈਂ? ਸਾਡੇ ਘਰੇ ਰਿਸ਼ਤੇਦਾਰ ਆਏ ਵਿਚਾਰੇ, ਤੇ ਰਿਸ਼ਤੇਦਾਰ ਹੁਣ ਚੱਲ ਵੀ ਪਏ ਆ। ਇਹੋ ਜਿਹੇ ਰਿਸ਼ਤੇਦਾਰ ਹੁਣ ਨਾ ਰੋਟੀ ਖਾਣ, ਨਾ ਚਾਹ ਪੀਣ, ਨਾ ਪਾਣੀ ਪੀਣ, ਆਉਣ ਤੇ ਤੁਰ ਜਾਣ, ਹਨਾ। ਮੈਂ ਤਾਂ ਗੁਰਮਨ ਸਪੈਸ਼ਲ ਛੋਲੇ ਭਿਓਏ ਤੇਰੇ ਲਈ, ਮੈਂ ਕਿਹਾ ਰਾਤ ਨੂੰ ਛੋਲੇ ਪੂੜੀਆਂ ਬਣਾ ਕੇ ਖਵਾਉਂਗੀ।
ਪੂੜੀਆਂ ਦੇਖ ਲੈ।
ਹੈਂ?
ਅਗਲੀ ਵਾਰ ਸਹੀ।
ਚਲ ਕੋਈ ਨਾ, ਅਗਲੀ ਵਾਰ ਵੀ ਮੈਂ ਫਿਰ ਛੋਲੇ ਭਿਉਂ ਦਾਂਗੀ। ਹਾਂ, ਜਿੱਦਣ ਆਉਣਾ ਹੋਇਆ ਫਿਰ ਤੁਰ ਜੀ ਤੂੰ, ਹੈਂ, ਫਿਰ ਅਸੀਂ ਖਾ ਲਾਂਗੇ, ਠੀਕ ਹੈ। ਆਹ ਕੰਮ ਆ ਦੇਖ ਲਓ ਹੁਣ ਫਿਰ ਸਾਡੀ ਬੱਚਿਆਂ ਵਿਚਾਰਿਆਂ ਦਾ ਮੂਡ ਖਰਾਬ ਹੋ ਗਿਆ। ਪੂਰੀ ਤਿਆਰੀ ਨਾਲ ਇਹ ਬੈਠੀਆਂ ਹਨ, ਆਪਾਂ ਐਂ ਕਰਾਂਗੇ, ਆਪਾਂ ਓਂ ਕਰਾਂਗੇ, ਆਪਾਂ ਐਂ ਕਰਾਂਗੇ, ਤੇ ਕੰਮ ਸਾਰਾ ਕੀਤੇ ਕਤਰੇ ਤੇ ਪਾਣੀ ਫਿਰ ਗਿਆ, ਹਨਾ।
ਹੋਰ।
ਹੋਰ ਤੇ ਲਓ ਜੀ, ਟਾਈਮ ਤੁਸੀਂ ਸਾਹਮਣੇ ਦੇਖ ਲਓ।
ਨਾਲੇ ਜਦ ਤੂੰ ਘਰੇ
ਤੇ ਮੈਂ ਬਣਾਉਣ ਲੱਗੀ ਹਾਂ ਰਾਤ ਦੀ ਸਬਜ਼ੀ, ਤੇ ਇੱਧਰ ਰੱਖਿਆ ਆਪਾਂ ਨੇ ਦੁੱਧ ਤੱਤਾ, ਤੇ ਸਬਜ਼ੀ ਚ ਅੱਜ ਬਣਨਗੇ, ਤੁਹਾਨੂੰ ਮੈਂ ਦੱਸ ਹੀ ਛੱਡਿਆ, ਛੋਲੇ, ਕਾਲੇ ਛੋਲੇ ਬਣਨਗੇ, ਠੀਕ ਹੈ ਜੀ। ਇੱਧਰ ਮੈਂ ਸਬਜ਼ੀ ਸੁਬਜ਼ੀ ਬਣਾ ਲਾਂ, ਫਿਰ ਆਪਾਂ ਮਿਲਦੇ ਹਾਂ। ਹਜੇ ਮੈਂ ਆਪਣੇ ਸੂਟਾਂ ਦੀ ਵੀਡੀਓ ਵੀ ਸ਼ੂਟ ਕਰਨੀ ਹੈ, ਕਿਉਂਕਿ ਮੈਨੂੰ ਟਾਈਮ ਹੀ ਨਹੀਂ ਲੱਗਦਾ ਪਿਆ ਵੀਡੀਓ ਸ਼ੂਟ ਕਰਨ ਦਾ। ਦਮਨ ਪੁੱਤਰ, ਵਿਚਾਰੀ ਅਚਾਨਕ ਆਈ ਤੇ ਅਚਾਨਕ ਹੀ ਹੁਣ ਜਾਣਾ ਪੈ ਰਿਹਾ।
ਕੱਪੜੇ ਕੱਢ ਲੈ ਬੈਗ ਚੋਂ।
ਕੱਪੜੇ ਕੱਢ ਕੇ ਰੱਖ ਜਾਵੇ। ਇਹ ਤੇਰਾ ਬੈਗ ਥੋੜੀ ਹੈ?
ਮੇਰਾ ਮੇਰਾ।
ਅੱਛਾ, ਤੇਰੇ ਬੈਗ 'ਚ ਪਾ ਕੇ ਲਿਆਈ ਕੱਪੜੇ?
ਇਹ ਫੁੱਲਿਆ ਹੋਇਆ ਸੀ ਨਾ ਬੈਗ।
ਘਰੋਂ ਪੂਰੀ ਤਿਆਰੀ ਨਾਲ ਆਇਆ ਪੁੱਤ ਤੂੰ, ਹੈ?
ਆਈ ਹੈ ਬਸ, ਇਹ ਤਾਂ ਹੀ ਆਲਾ ਪਾਈ, ਆਲਾ ਪਾਈ।
ਇਹ ਸਾਰਿਆਂ ਦਾ ਪੁੱਤ ਇਹੀ ਹਾਲ ਹੈ, ਸਾਰਿਆਂ ਦਾ ਪੁੱਤ ਇਹੀ ਹਾਲ ਹੈ। ਸਾਰੇ ਪੇਰੈਂਟਸ ਨੂੰ ਨਾ ਕਿਤੇ ਨਾ ਕਿਤੇ ਟੈਨਸ਼ਨ ਹੁੰਦੀ ਕਿ ਸਾਡੀਆਂ ਚਲੋ ਹਨਾ ਉਹ ਬੱਚੇ ਗਏ ਨੇ, ਬੱਚੇ ਸੇਫ ਨੇ ਆਪਣੇ ਕਿ ਨਹੀਂ ਸੇਫ। ਇਸ ਕਰਕੇ ਮੈਂ ਤਾਂ ਨਹੀਂ, ਨਿੱਕਾ ਭਰਾ ਇਹਦਾ, ਇਹਦੇ ਨਾਲ ਨਿੱਕਾ ਰੋਹਬ ਵੀ ਬੜਾ ਉਹਦਾ। ਇੱਕ ਫੋਨ ਕੀਤਾ, ਗੁਰਮਨ ਭੱਜੀ ਫਿਰਦੀ ਹੈ। ਹੈਂ ਗੁਰਮਨ,
ਹੋਰ।
ਉੱਠ ਜਾ ਦਮਨ।
ਕੀ ਕਰਦੀ ਹੈ?
ਸਾਡੇ ਨਾਲ ਇਹਦਾ ਕੱਪ ਦਾ ਢੱਕਣ ਹੀ ਨਹੀਂ ਲੱਭਣ ਡਿਆ, ਕਿਹੜੇ ਦਿਨ ਹੋ ਗਏ ਨੇ। ਅਸੀਂ ਬਸ ਐਂ ਹੀ ਟਾਈਮ ਪਾਸ ਕਰਨ ਡਏ ਆ, ਇਹਦੇ ਨਾਲ ਹੀ ਆਪਾਂ ਗ੍ਰਾਈਂਡ ਕਰ ਲੈਂਦੇ ਹੁੰਦੇ ਆ। ਉਹ ਵਿਚਾਰੀ ਦੀ ਕਰਾ ਤਿਆਰੀ, ਜਾ ਉਹਦੀ ਤਿਆਰੀ ਕਰਾ, ਉਹਨੂੰ ਚੜਾ ਟ੍ਰੇਨ ਪੰਜ ਵਾਲੀ, ਪੰਜ ਵਾਲੀ ਕਿ ਛੇ ਵਾਲੀ।
ਟ੍ਰੇਨ।
ਕਾਹਦੇ ਤੇ ਲੈਣ ਆ ਰਹੇ ਨੇ ਤੈਨੂੰ?
ਤਿਆਰੀ। ਹਾਂਜੀ।
ਗੱਡੀ ਤੇ ਮੋਟਰਸਾਈਕਲ ਤੇ?
ਪਤਾ ਨਹੀਂ ਕਿੱਥੇ ਆ ਰਹੇ ਨੇ ਇੱਥੇ।
ਫਿਰ ਤੇਰਾ ਪੁੱਤ ਨਹੀਂ ਨੰਗਾ, ਠੰਡ ਲੱਗੂਗੀ ਜੇ ਸਕੂਟੀ ਤੇ ਗਈ ਤਾਂ।
ਹੈਗਾ ਬੈਗ 'ਚ।
ਹੈਗਾ ਵਿਚਾਰੀ ਪੂਰੇ ਪ੍ਰਬੰਧ ਨਾਲ ਆਈ ਸੀ। ਹੈਂ, ਬਹੁਤ ਮੇਰਾ ਤਾਂ ਮਨ ਬਹੁਤ ਖਰਾਬ ਹੋਇਆ।
ਮੇਰਾ ਤਾਂ ਆਪ ਹੋਇਆ ਪਿਆ।
ਰੋਣ ਲੱਗ ਜਾ।
ਦਮਨ ਤਾਂ ਗਮ ਚ ਰੋਣ ਹੀ ਲੱਗ ਪਈ, ਗੁਰਮਨ ਦੇ ਗਮ ਚ ਵਿਚਾਰੀ।
ਹੋਰ ਮੇਰਾ ਰੋਣਾ ਨਿਕਲ ਰਿਹਾ, ਬਸ ਮੈਂ ਰੋ ਨਹੀਂ ਰਹੀ, ਇਹੋ ਜਿਹੇ ਹਾਲਾਤ ਹੋ ਰੱਖੇ ਨੇ।
ਤੇਰੇ ਕਰਕੇ, ਤੇਰੇ ਕਰਕੇ ਟਿਊਸ਼ਨ ਦੀ ਛੁੱਟੀ ਕੀਤੀ ਵਿਚਾਰੀ ਨੇ, ਦੇਖ।
ਹੁਣ ਸੋਚ ਕੇ ਦੇਖ, ਮੈਂ ਟਿਊਸ਼ਨ ਦੀ ਵੀ ਛੁੱਟੀ ਮਾਰੀ।
ਤੁਹਾਡਾ ਖਾਣਾ ਪੀਣਾ ਵੀ ਰਹਿ ਗਿਆ। ਮੈਂ ਤੁਹਾਨੂੰ ਕਿਹਾ ਸੀ ਇੱਥੋਂ ਖਾ ਆਇਓ ਕੁਛ। ਮੈਂ ਤੇ ਕਹਿਣ ਹੀ ਲੱਗੀ, ਮੈਂ ਕਿਹਾ ਜਾ ਆਇਓ ਬਾਜ਼ਾਰ ਤੇ ਖਾ ਪੀ ਆਇਓ।
ਗੁਰਮਨ, ਬਾਲੀਆਂ ਪੁੱਤ ਗੋਲਡ ਦੀਆਂ ਪਾਈਆਂ, ਬਹੁਤ ਸੋਹਣਾ ਡਿਜ਼ਾਈਨ ਹੈ।
ਨਹੀਂ ਨਹੀਂ, ਆਰਟੀਫਿਸ਼ੀਅਲ ਨੇ।
ਆਰਟੀਫਿਸ਼ਲ ਹੈ। ਤੇ ਤੂੰ ਉਧਰ ਬਣਾ ਲੈ ਆਪਣੀ ਫਰੈਂਡ ਨਾਲ, ਮੈਂ ਤੜਕਾ ਲਾ ਲਾਂ ਸਬਜ਼ੀ ਨੂੰ ਪਹਿਲਾਂ।
ਚੱਲ ਆਇਆ ਓਏ।
ਜਾ ਵਿਚਾਰੀ ਨੂੰ ਕਰਕੇ ਆ ਸੀ ਓ।
ਆ ਜਾ।
ਧੱਕਾ ਮਾਰਨਾ ਇਹਨੂੰ।
ਧੱਕਾ ਮਾਰਨਾ ਇਹਨੂੰ, ਧੱਕਾ।
ਕਿੱਥੇ?
ਥੱਲੇ ਆ ਜਾ।
ਦੋ ਫਸ ਗਈਆਂ ਮੰਮਾ ਚਿੜੀਆਂ, ਚਲੋ। ਥੱਲੇ ਕੀ ਕਰਨ ਜਾਣਾ ਹੈ?
ਫੋਟੋ ਖਿੱਚਦੇ ਆ।
ਇਹ ਉੱਤੇ ਹੀ ਆ ਜਾ, ਉੱਤੇ ਹੀ ਖਿੱਚਦੇ ਆ।
ਉੱਤੇ ਕੁੱਤਾ ਨਹੀਂ ਆਉਂਦਾ ਨਾ।
ਨਹੀਂ, ਉਹ ਸਾਰੇ ਕਹਿੰਦੇ ਕਿ ਤੁਹਾਡਾ ਜਿਹੜਾ ਉਹ ਸਾਹਮਣੇ ਮਤਲਬ ਵਿਊ ਹੈ ਉਹ ਕੈਨੇਡਾ ਵਰਗਾ। ਤੂੰ ਉੱਥੇ ਫੋਟੋਆਂ ਖਿਚਾ ਹੈ, ਕੁੱਤੇ ਨਾਲ ਫੋਟੋ ਖਿੱਚਣੀ ਹੈ।
ਇਹ ਕੁੱਤੇ ਨਾਲ ਨਾ ਖਿੱਚੀ।
ਕੁੱਤੇ ਦਾ ਕੋਈ ਉਹ ਤਾਂ ਲਿਆ ਫਿਰ।
ਨਹੀਂ ਹੈਗਾ ਜਾਣਦਾ ਜਿੰਨਾ ਤੈਨੂੰ ਲੱਗਿਆ ਹੋਇਆ ਗਮ ਹੈ।
ਸੱਚੀ ਮੈਨੂੰ ਤਾਂ ਬਾਹਲਾ ਕੰਮ ਲੱਗਿਆ।
ਮੈਂ ਤੇਲ ਰੱਖ ਕੇ ਤੜਕਾ ਲਾਣਾ ਹੈ, ਕਹਿੰਦੇ ਮੇਰਾ ਸਾਡਾ ਫੋਟੋ ਸ਼ੂਟ ਕਰ ਦੇ ਪਹਿਲਾਂ।
ਹੋਰ।
ਦਿਨ ਵੱਡੇ ਹੋ ਗਏ ਨੇ, 6 ਵੱਜ ਗਏ ਨੇ ਤੇ ਦਿਨ ਦੇਖ ਲਓ ਕਿੰਨਾ ਖੜਾ ਹਜੇ। ਮੈਨੂੰ ਲੱਗਦਾ 20 ਕੁ 25 ਮਿੰਟ ਦਾ ਫਰਕ ਪੈ ਗਿਆ, 20 ਕੁ ਮਿੰਟ ਦਾ, 6:20 ਤੱਕ ਹੋ ਜਾਂਦਾ। ਕੀ ਹੋ ਗਿਆ ਹੈ?
ਹਾਂ ਵੇ, ਦਿਖ ਗਿਆ ਨਾ?
ਨਾ, ਮੈਂ ਕੈਮਰੇ ਵੱਲ ਧਿਆਨ ਸੀ।
ਕੀ ਹੋ ਗਿਆ?
ਓ ਮਾਈ ਗੋਡ, ਮੈਨੂੰ ਸੱਚੀ ਮੰਮਾ, ਮੈਂ ਕਹਿ ਰਹੀ ਸੀ ਮੰਮਾ ਮੈਨੂੰ ਸੋਨੇ ਦੀਆਂ ਬਣਾ ਕੇ ਦਿਓ।
ਇਹ ਲੋ।
ਅੱਛਾ, ਸੋਨੇ ਦੀਆਂ ਲੈ ਕੇ ਆਈ ਗੁਰਮਨ ਹੈ।
ਸੱਚੀ, ਅਰੇ ਨਹੀਂ, ਸੋਨੇ ਦੀ ਵੀ ਹੁੰਦੀਆਂ ਨੇ। ਮੈਨੂੰ ਬਹੁਤ ਪਿਆਰ ਲੱਗੇ ਨੇ।
ਕਿੱਥੋਂ ਲੈ ਕੇ ਆਇਆ ਪੁੱਤਰੀ ਇਹ?
ਆਹਾ।
ਦੁਕਾਨ ਤੋਂ।
ਹਾਏ, ਮੈਂ ਕਿਹੜਾ ਕਹਿ ਰਹੀ ਹਾਂ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਈ।
ਇਹ ਖੁੱਲਦਾ ਕਿਵੇਂ ਹੈ?
ਅਰੇ ਖੁੱਲ ਗਿਆ, ਧਿਆਨ
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤੇ ਫਿਰ ਮੈਂ ਵੀ ਵੇਅਰ ਕਰ ਸਕਦੀ ਹਾਂ ਹਨਾ?
ਨਾਲ ਖੋਲੀ।
ਨਹੀਂ ਨਹੀਂ, ਤੁਹਾਨੂੰ ਕਰਨ ਨਹੀਂ ਦੇਣਾ ਮੈਂ।
ਹਾਂਜੀ।
ਮੈਂ ਵੀ ਵੇਅਰ ਕਰ ਸਕਦੀ ਹਾਂ। ਪੁੱਤਰ, ਕਿੰਨੇ ਦੀਆਂ ਆਈਆਂ ਨੇ?
ਐ ਨਹੀਂ ਦੱਸੀਦਾ ਹੁੰਦਾ।
ਬਹੁਤ ਸੋਹਣੀਆਂ ਨੇ, ਬਹੁਤ ਸੋਹਣੀਆਂ ਨੇ, ਬਹੁਤ ਪਿਆਰੀ।
ਸੋਹਣੀਆਂ ਨੇ ਨਾ।
ਆ ਇੱਕ ਆ ਵੀ ਹੈ, ਆ ਤਾਂ ਮੈਂ ਬਣਾਈ ਆ।
ਹਾਏ ਹਾਏ, ਆਹ ਦੇਖੋ,
ਓ।
ਪਾ ਕੇ
ਆ ਛੋਟੇ ਛੋਟੇ ਹੈ ਬੱਚਿਆਂ ਦਾ ਪਿਆਰ ਦੇਖ ਲਓ ਹੈ। ਉਹ ਵਿਚਾਰੀ ਆਈ ਆਈ ਵਿਚਾਰੀ, ਮੈਨੂੰ ਲੱਗਦਾ ਦਮਨ ਨਾਲ ਸਕੂਲ ਤੋਂ। ਬਹੁਤ ਸੋਹਣੇ ਆ ਪੁੱਤ, ਬਹੁਤ ਪਿਆਰੀਆਂ ਲੱਗੀਆਂ, ਸੋਹਣੀਆਂ, ਬਹੁਤ ਸੋਹਣੀਆਂ।
ਓਏ, ਕਿੱਧਰ ਵੜ ਗਈ ਤੂੰ?
ਦਮਨ ਲਈ ਬਹੁਤ ਸੋਹਣਾ ਗਿਫਟ ਆਇਆ।
ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਪੈਸਾ
ਪੈਸਾ।
ਕਰਤੀ ਗੁਰਮਨ ਨੇ ਤਾਂ ਅਨਬਾਕਸਿੰਗ ਗਿਫਟ ਦੀ ਹੈ।
ਪੂਰਾ ਆ ਗਿਆ ਤੈਨੂੰ?
ਹਾਂ।
ਆ ਗਿਆ। ਤੇ ਕਹਿੰਦੇ ਗਿਫਟ ਦੀ ਤੇ ਚਾਹੇ ਚਪੇੜ ਵੱਜੇ, ਉਹੀ ਬਹੁਤ ਵੱਡੀ ਹੁੰਦੀ ਹੈ।
<laughs>
ਤੇਰੇ ਲਈ ਤੇ ਗੋਲਡ ਦੀਆਂ ਚੂੜੀਆਂ ਕਢਾ ਕੇ ਲਿਆਈ ਹੈ।
ਸਹੀ ਗੱਲ ਹੈ। ਹੋਰ, ਮੇਰੀ ਭੈਣ ਨੇ ਮੈਨੂੰ ਦਿੱਤੇ ਗੋਲਡ ਦੀਆਂ ਚੂੜੀਆਂ।
ਹਾਂ ਹਾਂ, ਇਹੀ ਟਾਈਟਲ ਪਊਗਾ ਅੱਜ ਫਿਰ ਹੈ।
ਨਹੀਂ, ਆਈ ਪੈ ਜਾਂਦਾ।
ਦਮਨ, ਮੇਰਾ ਤੜਕਾ ਸੜ ਗਿਆ ਹੋਣਾ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਆਈ ਹਾਂ। ਛੋਲੇ ਰਹਿ ਜਾਣੇ, ਗੁਰਮਨ ਨੇ ਚਲੀ ਜਾਣਾ, ਸਾਡੇ ਛੋਲੇ ਰਹਿ ਜਾਣੇ ਬਣੇ।
ਹੋਰ ਮੇਰੇ ਤਾਂ ਹੀ
ਆਹੋ,
ਚਲੋ ਇਹਦੀ ਤਾਂ ਫੋਟੋ ਖਿੱਚ ਸਕਦੇ ਹੋ।
ਟੈਕਸੀ ਪਾ ਲੈਣਾ ਇਹਨੂੰ।
ਉਹ ਤਾਂ ਤੇਰੇ ਲਈ ਗਿਫਟ ਲਿਆਈ ਤੇ ਤੂੰ ਕੀ ਦਿੱਤਾ ਨੂੰ ਹੈ?
ਟੈਡੀ ਬੀਅਰ।
ਆਹਾ।
ਹਾਂ, ਕਿਹੜਾ? ਬਸ ਇਹਦਾ ਹੀ ਸਰ ਗਿਆ।
ਹੋਰ ਤਾਂ ਨਹੀਂ ਰਹਿੰਦਾ ਤੇਰਾ ਕੁਛ?
ਮੈਂ ਤਾਂ ਇੰਨੇ 'ਚ ਹੀ ਖੁਸ਼ ਹਾਂ।
ਇੰਨੇ ਚ ਹੀ ਖੁਸ਼ ਹੈ। ਹਾਏ ਹਾਏ, ਭੈਣਾਂ ਭੈਣਾਂ ਦਾ ਪਿਆਰ ਹੋਣਾ ਚਾਹੀਦਾ, ਚੀਜ਼ਾਂ ਨਾਲ ਕੀ ਰੱਖਿਆ ਕਿ ਨਹੀਂ।
ਬਸ ਹੋਰ।
ਬਹੁਤ ਪਿਆਰ ਹੈ, ਬਹੁਤ ਜ਼ਿਆਦਾ।
ਬਾਏ ਪੁੱਤਰੀ, ਬਾਏ, ਧਿਆਨ ਨਾਲ ਜਾਇਓ,
ਬਹੁਤ ਪਿਆਰ ਹੈ, ਬਹੁਤ ਪਿਆਰ ਹੈ।
ਬਾਏ।
ਠੀਕ ਹੈ?
ਬਾਏ।
ਫੋਨ ਕਰਦੀ ਪਹੁੰਚ ਕੇ ਪੁੱਤਰੀ, ਠੀਕ ਹੈ?
ਠੀਕ ਹੈ। ਹਾਂਜੀ, ਬਾਏ।
ਬਾਏ। ਸਿਰ ਤੇ ਕੈਪ ਤਾਂ ਲੈ ਜਾ ਦਮਨ, ਠੰਡ ਹੈ। ਇਹਦੇ ਨਾਲ ਠੰਡ ਟੱਕੀ ਜਾਣੀ ਹੈ।
ਕੀ ਹੋ ਗਈ?
ਤੇ ਲੋ ਜੀ, ਦਮਨ ਦੀ ਫਰੈਂਡ ਚਲੀ ਗਈ ਹੈ। ਆਈ ਤਾਂ ਉਹ ਸੀ ਵਿਚਾਰੀ ਪੂਰੇ ਜੋਰਾਂ ਨਾਲ, ਤੇ ਉਹਦੇ ਭਰਾ ਦਾ ਫੋਨ ਆ ਗਿਆ ਤੇ ਉਹ ਚਲੀ ਗਈ। ਤੇ ਇੱਧਰ ਆਪਾਂ ਵੀ ਸਬਜ਼ੀ ਬਣਾ ਲਈਏ ਜੀ। ਬਸ ਹੁਣ ਆਪਾਂ ਅੱਜ ਬਣਾਉਣੇ ਨੇ ਆਪਾਂ ਨਾਲ ਚੌਲ। ਕਾਫੀ ਦਿਨ ਹੋ ਗਏ ਚੌਲ ਨਹੀਂ ਖਾਦੇ। ਵੈਸੇ ਤਾਂ ਕਹਿੰਦੇ ਰਾਤ ਨੂੰ ਖਾਓ ਨਾ। ਤੇ ਉਹ ਮੈਂ ਇੱਕ ਗੱਲ ਤੁਹਾਨੂੰ ਪੁੱਛਣੀ ਸੀ ਹਨਾ, ਕਿ ਜ਼ਰੂਰ ਦੱਸਿਓ, ਮੇਰਾ ਅੱਡੀ ਦਾ ਦਰਦ ਨਾ ਜਿਹੜਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ, ਤੇ ਕਾਫੀ ਕਮੈਂਟ ਵੀ ਆਏ ਸੀ ਕਿ ਫਟਕੜੀ ਤੇ ਉਹ ਨਿੰਮ ਪਾ ਕੇ ਕਰੋ। ਮੈਂ ਲਗਾਤਾਰ 3 ਦਿਨ ਕੀਤਾ, ਪਰ ਮੈਨੂੰ ਭੋਰਾ ਵੀ ਫਰਕ ਨਹੀਂ ਪਿਆ, ਤੇ ਉਹਦੇ ਨਾਲ ਜ਼ਿਆਦਾ ਹੀ ਹੁਣ ਜ਼ਿਆਦਾ ਹੀ ਕੁਝ ਦਰਦ ਵਧੀ ਜਾ ਰਿਹਾ। ਤੇ ਮੈਨੂੰ ਜ਼ਰੂਰ ਦੱਸਿਓ। ਇੱਕ ਮੇਰੀ ਭੈਣ ਦਾ ਫੋਨ ਵੀ ਆਇਆ ਸੀ ਤੇ ਉਹ ਮੈਨੂੰ ਕਹਿੰਦੇ ਹਨ ਪਤਾ ਨਹੀਂ ਕੋਈ ਅੱਡੀ ਦੀ ਹੱਡੀ ਵੱਧ ਜਾਂਦੀ ਹੈ ਤੇ ਉਹ ਟੀਕਾ ਲੱਗਦਾ ਅੱਡੀ ਦਾ, ਤੇ ਉਹਦੇ ਬਾਰੇ ਮੈਨੂੰ ਜ਼ਰੂਰ ਦੱਸਿਓ। ਹਾਂ, ਚਾਬੀ ਇੱਥੇ ਹੈ। ਗੈਸ ਮੈਂ ਸਿਮ ਕਰਦਾ। ਦਮਨ ਦੀ ਚਾਬੀ ਰਹਿ ਗਈ ਥੱਲੇ, ਚਾਬੀ ਵਿੱਚ ਸਕੂਟੀ ਦੀ ਹੁੰਦੀ ਆ, ਜੁੱਤੇ ਲਿਆਂਦੀ ਸੀ ਇਹਨਾਂ ਨੇ। ਲੈ ਪੁੱਤਰੀ, ਚਾਬੀ ਮਿਲ ਗਈ, ਧਿਆਨ ਨਾਲ ਜਾਇਓ। ਚਲੋ ਜੀ, ਮੈਂ ਤੜਕਾ ਲਾ ਲਾ, ਫਿਰ ਮਿਲਦੇ ਆ ਆਪਾਂ। ਨਹੀਂ ਹੁਣ ਮੈਂ ਸਬਜ਼ੀ ਬਣਾ ਲਾਂ ਕਿਉਂਕਿ ਲੇਟ ਕਾਫੀ ਹੋ ਗਿਆ, 6:30 ਹੋ ਗਏ ਨੇ। ਸਾਡੇ ਕਮਰੇ 'ਚ ਚਿੜੀ ਵੜ ਗਈ। ਪਹਿਲਾਂ ਪੌੜੀਆਂ ਤੇ ਪੌੜੀਆਂ ਤੋਂ ਕੱਢਣ ਲੱਗੇ ਉੱਧਰ, ਤੇ ਇਹ ਹੁਣ ਇੱਧਰ ਆ ਗਈ। ਫੜੀ ਨਹੀਂ ਜਾ ਰਹੀ, ਕਦੇ ਦੀ ਫੜਨ ਡਏ ਆ। ਮੈਂ ਇੱਧਰੋਂ ਹੀ ਦਰਵਾਜ਼ਾ ਖੋਲਿਆ, ਇੱਧਰ ਵੀ ਨਹੀਂ ਜਾ ਰਹੀ ਇਹ। ਉੱਤੇ ਚੜ ਗਈ ਹੁਣ। ਚੱਲ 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 ਚੱਲ। ਉਹ ਬਹਿ ਗਈ ਪਰਦੇ ਤੇ। ਇਹ ਥੱਲੇ ਦਰਵਾਜ਼ਾ ਦੇਖ ਲੈ ਆਨੀ ਏ। ਅਸੀਂ ਕਹਿ ਰਹੇ ਦੀ ਜਾਨ ਬਚ ਜੇ, ਪਰ ਇਹਨੇ ਸਾਡੀ ਜਾਨ ਕੱਢ ਲਈ। ਬਾਹਾਂ ਦੁਖਣ ਲੱਗ ਪਈਆਂ ਭਜਾ ਭਜਾ ਕੇ, ਭਜਾ ਭਜਾ ਕੇ, ਬੁਰਾ ਹਾਲ।
ਜਾਲੀ ਲਿਆਣੀ ਪੈਣੀ ਆਪਣੀ ਨਿੱਤ ਨਵੀਂ ਕੋਈ।
ਚੱਲ ਦੇਖਦੇ ਆ, ਆਹ ਦਰਵਾਜ਼ਾ ਬੰਦ ਕਰਦੇ, ਜੇ ਉੱਧਰ ਆ ਗਈ ਨਿਕਲਿਆ ਨਹੀਂ ਜਾਣਾ, ਇੱਧਰੋਂ ਨਿਕਲ ਜੇਗੀ, ਦਰਵਾਜ਼ਾ ਖੁੱਲ੍ਹਾ ਰਹਿਣ ਦੇ, ਕਿਹੜਾ ਮੱਛਰ ਆਉਣਾ। ਅਸੀਂ ਸਾਰੇ ਦਰਵਾਜ਼ੇ ਖੋਲ ਰੱਖੇ ਨੇ ਚਾਰ ਚਫੇਰੇ ਕਿ ਕਿਤੋਂ ਤਾਂ ਨਿਕਲੇ। ਇੱਕ ਹਜੇ ਉੱਥੇ ਬੈਠੀ ਏ, ਇੱਕ ਹਜੇ ਉਹ ਬੈਠੀ, ਦੇਖੋ ਉਹ ਬੈਠੀ। ਐਕਚੁਅਲੀ ਜੇ ਇੱਧਰ ਕੋਈ ਖੁੱਲਦਾ ਹੁੰਦਾ ਨਾ, ਫਿਰ ਤਾਂ ਇੱਧਰੋਂ ਨਿਕਲ ਜਾਂਦੀ। ਹੁਣ ਥੱਲੋਂ ਆ ਜਾਂਦੀਆਂ ਨੇ, ਉੱਤੇ ਫਸ ਜਾਂਦੀਆਂ ਵਿਚਾਰੀਆਂ। ਚਲੋ ਜੀ, ਮੇਰੀ ਸਬਜ਼ੀ ਬਣ ਗਈ, ਦੇਖਦੇ ਹਾਂ ਨਿਕਲਦੀ ਕਿ ਨਹੀਂ ਨਿਕਲਦੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ।